ਹਾਂਜੀ ਸਟੂਡੈਂਟਸ, ਅਸੀਂ ਗੱਲ ਕਰਾਂਗੇ ਗੁਰੂ ਹਰਰਾਇ ਜੀ ਤੇ ਗੁਰੂ ਹਰਕ੍ਰਿਸ਼ਨ ਜੀ ਦੇ ਜੀਵਨ ਦੀਆਂ ਘਟਨਾਵਾਂ ਦੇ ਨਾਲ ਸੰਬੰਧਿਤ MCQs ਬਾਰੇ। ਤਾਂ ਸਭ ਤੋਂ ਪਹਿਲਾਂ ਅਸੀਂ ਗੁਰੂ ਹਰਰਾਇ ਜੀ ਦੇ ਜਿਹੜੇ ਸੰਬੰਧਿਤ ਕੁਐਸਚਨ ਨੇ ਉਹ ਕਰਾਂਗੇ। ਪਹਿਲਾ ਹੈਗਾ, ਸਿੱਖਾਂ ਦੇ ਸੱਤਵੇਂ ਗੁਰੂ ਕੌਣ ਸਨ? ਗੁਰੂ ਹਰਰਾਇ ਜੀ। ਗੁਰੂ ਹਰਰਾਇ ਜੀ ਦਾ ਗੁਰਗੱਦੀ ਦਾ ਸਮਾਂ ਕੀ ਸੀ? 1644 ਤੋਂ 1661 ਤੱਕ। ਗੁਰੂ ਹਰਰਾਇ ਜੀ ਦਾ ਜਨਮ ਸਥਾਨ ਕਿਹੜਾ ਹੈ? ਕੀਰਤਪੁਰ। ਗੁਰੂ ਹਰਰਾਇ ਜੀ ਦੇ ਪਿਤਾ ਕੌਣ ਸਨ? ਬਾਬਾ ਗੁਰਦਿੱਤਾ ਜੀ। ਗੁਰੂ ਹਰਰਾਇ ਜੀ ਦੀ ਮਾਤਾ ਕੌਣ ਸਨ? ਮਾਤਾ ਨਿਹਾਲ ਦੇਵੀ। ਕਿਹੜੇ ਗੁਰੂ ਦਾ ਕਾਰਜਕਾਲ ਸ਼ਾਂਤਮਈ ਰਿਹਾ? ਗੁਰੂ ਹਰਰਾਇ ਜੀ ਦਾ। ਗੁਰੂ ਹਰਰਾਇ ਜੀ ਨੇ ਔਰੰਗਜ਼ੇਬ ਦੇ ਬੁਲਾਉਣ ਤੇ ਆਪ ਨਾ ਜਾ ਕੇ ਕਿਸ ਨੂੰ ਭੇਜਿਆ ਸੀ? ਰਾਮ ਰਾਏ ਨੂੰ। ਮਿੱਟੀ ਮੁਸਲਮਾਨ ਕੀ, ਪੇੜੇ ਪਈ ਘੁਮਿਆਰ, ਘੜੀ ਭਾਂਡੇ ਇਟਾ ਕੀਆ, ਜਲਦੀ ਕਰੇ ਪੁਕਾਰ। ਇਹ ਸ਼ਲੋਕ ਕਿੱਥੋਂ ਲਿਆ ਗਿਆ? ਆਸਾ ਦੀ ਵਾਰ ਦੇ ਵਿੱਚੋਂ ਇਹ ਸ਼ਲੋਕ ਲਿਆ ਗਿਆ। ਦਾਰਾ ਸ਼ਿਕੋਹ ਕੌਣ ਸੀ? ਔਰੰਗਜ਼ੇਬ ਦਾ ਭਰਾ। ਗੁਰੂ ਹਰਰਾਇ ਜੀ ਨੇ ਕਿਸ ਮੁਗਲ ਰਾਜਕੁਮਾਰ ਦੀ ਸਹਾਇਤਾ ਕੀਤੀ? ਦਾਰਾ ਸ਼ਿਕੋਹ ਦੀ। ਗੁਰੂ ਹਰਰਾਇ ਜੀ ਦੇ ਕਾਰਜਕਾਲ ਦੌਰਾਨ ਬਖਸ਼ੀਸ਼ਾਂ ਦਾ ਕੀ ਅਰਥ ਹੈ? ਪ੍ਰਚਾਰ ਕਰਨ ਦਾ ਮੁੱਖ ਕੇਂਦਰ। ਕਿਹੜੇ ਗੁਰੂ ਨੇ ਬਿਮਾਰਾਂ ਤੇ ਗਰੀਬ ਲੋਕਾਂ ਲਈ ਹਸਪਤਾਲ ਖੋਲ੍ਹੇ? ਗੁਰੂ ਹਰਰਾਇ ਜੀ ਨੇ। ਗੁਰੂ ਹਰਰਾਇ ਜੀ ਦੁਆਰਾ ਸਿੱਖ ਧਰਮ ਦੇ ਪ੍ਰਚਾਰ ਲਈ ਕਿੰਨੇ ਬਖਸ਼ੀਸ਼ ਸਥਾਪਿਤ ਕੀਤੇ ਗਏ? 3। ਗੁਰੂ ਹਰਰਾਇ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਔਰੰਗਜ਼ੇਬ। ਗੁਰੂ ਹਰਰਾਇ ਜੀ ਦੇ ਪੁੱਤਰਾਂ ਦੇ ਕੀ ਨਾਮ ਸਨ? ਰਾਮ ਰਾਏ ਤੇ ਹਰੀ ਕ੍ਰਿਸ਼ਨ। ਗੁਰੂ ਹਰਰਾਇ ਜੀ ਦੀ ਪਤਨੀ ਦਾ ਕੀ ਨਾਮ ਸੀ? ਬੀਬੀ ਸੁਲੱਖਣੀ ਕੌਰ। ਗੁਰੂ ਹਰਰਾਇ ਜੀ ਦੇ ਵਾਰਸ ਕੌਣ ਸਨ? ਗੁਰੂ ਹਰਕ੍ਰਿਸ਼ਨ। ਭਾਈ ਸੰਗਤੀਆ ਅਤੇ ਭਾਈ ਗੌਂਡਾ ਨੂੰ ਕਿਹੜੇ ਸਿੱਖ ਗੁਰੂ ਦੁਆਰਾ ਬਦਲਿਆ ਗਿਆ ਸੀ? ਗੁਰੂ ਹਰਰਾਇ ਜੀ ਦੁਆਰਾ। ਗੁਰੂ ਹਰਰਾਇ ਜੀ ਕਿਸ ਮਿਸਲ ਦੇ ਸੰਸਥਾਪਕ ਨੂੰ ਅਸੀਸ ਦਿੱਤੀ ਸੀ? ਗੁਰੂ ਹਰਰਾਇ ਜੀ ਨੇ ਫੁਲਕੀਆ ਮਿਸਲ ਦੇ ਸੰਸਥਾਪਕ ਨੂੰ ਅਸੀਸ ਦਿੱਤੀ ਸੀ। ਇਸ ਦੇ ਨਾਲ ਸਾਡੇ ਗੁਰੂ ਹਰਰਾਇ ਜੀ ਬਾਰੇ ਜਿਹੜੇ MCQ ਨੇ ਉਹ ਖਤਮ ਹੁੰਦੇ ਨੇ। ਅੱਗੇ ਅਸੀਂ ਗੱਲ ਕਰਾਂਗੇ ਗੁਰੂ ਹਰਕ੍ਰਿਸ਼ਨ ਜੀ ਦੀ।
ਜਿਨ੍ਹਾਂ ਨੂੰ ਬਾਲ ਗੁਰੂ ਦੇ ਵਜੋਂ ਜਾਣਿਆ ਜਾਂਦਾ ਏ। ਤਾਂ ਸਾਡਾ ਪਹਿਲਾ ਕੁਐਸਚਨ ਇਹੀ ਆ, ਕਿਹੜੇ ਗੁਰੂ ਬਾਲ ਗੁਰੂ ਵਜੋਂ ਜਾਣੇ ਜਾਂਦੇ ਨੇ? ਗੁਰੂ ਹਰਕ੍ਰਿਸ਼ਨ ਜੀ। ਗੁਰੂ ਹਰਕ੍ਰਿਸ਼ਨ ਜੀ ਦੇ ਪਿਤਾ ਕੌਣ ਸਨ? ਗੁਰੂ ਹਰਰਾਇ ਜੀ। ਗੁਰੂ ਹਰਕ੍ਰਿਸ਼ਨ ਜੀ ਦੇ ਮਾਤਾ ਕੌਣ ਸਨ? ਮਾਤਾ ਸੁਲੱਖਣੀ। ਗੁਰੂ ਹਰਕ੍ਰਿਸ਼ਨ ਜੀ ਦੀ ਉਮਰ ਕੀ ਸੀ ਜਦੋਂ ਉਹਨਾਂ ਨੂੰ ਗੁਰੂ ਗੱਦੀ ਪ੍ਰਾਪਤ ਹੋਈ? 5 ਸਾਲ। ਗੁਰੂ ਹਰਕ੍ਰਿਸ਼ਨ ਜੀ ਨੂੰ ਕਿਸ ਮੁਗਲ ਰਾਜੇ ਨੇ ਦਿੱਲੀ ਵਿੱਚ ਮਿਲਣ ਲਈ ਬੁਲਾਇਆ ਸੀ? ਔਰੰਗਜ਼ੇਬ ਨੇ। ਕਿਹੜੀ ਜਗ੍ਹਾ ਤੇ ਗੁਰੂ ਹਰਕ੍ਰਿਸ਼ਨ ਜੀ ਦਾ ਦੇਹਾਂਤ ਹੋਇਆ ਸੀ? ਦਿੱਲੀ। ਗੁਰਦੁਆਰਾ ਬਾਲਾ ਸਾਹਿਬ ਕਿਸ ਗੁਰੂ ਨਾਲ ਸੰਬੰਧਿਤ ਹੈ? ਅੱਠਵੀਂ ਪਾਤਸ਼ਾਹੀ ਨਾਲ। ਗੁਰਦੁਆਰਾ ਬਾਲਾ ਸਾਹਿਬ ਕਿੱਥੇ ਸਥਿਤ ਹੈ? ਦਿੱਲੀ ਵਿੱਚ। ਗੁਰੂ ਤੇਗ ਬਹਾਦਰ ਜੀ ਨਾਲ ਗੁਰੂ ਹਰਕ੍ਰਿਸ਼ਨ ਜੀ ਦਾ ਕੀ ਸੰਬੰਧ ਸੀ? ਦਾਦਾ ਪੋਤਾ, ਕਿਉਂਕਿ ਜਿਹੜੇ ਗੁਰੂ ਤੇਗ ਬਹਾਦਰ ਜੀ ਸੀ, ਉਹ ਗੁਰੂ ਹਰਕ੍ਰਿਸ਼ਨ ਜੀ ਦੇ ਜਿਹੜੇ ਪਿਤਾ ਜੀ ਸੀ, ਉਹਨਾਂ ਦੇ ਭਰਾ ਸੀਗੇ। ਗੁਰੂ ਹਰਕ੍ਰਿਸ਼ਨ ਜੀ ਦਾ ਕਾਰਜਕਾਲ ਕਿਹੜਾ ਸੀ? 1661 ਤੋਂ 1664। ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਕਿਸ ਸਥਾਨ ਤੇ ਹੋਇਆ? ਕੀਰਤਪੁਰ। ਕਿਹੜੇ ਗੁਰੂ ਦਾ ਗੁਰਗੱਦੀ ਕਾਰਜਕਾਲ ਸਭ ਤੋਂ ਛੋਟਾ ਰਿਹਾ? ਅੱਠਵਾਂ ਗੁਰੂ। ਗੁਰੂ ਹਰਕ੍ਰਿਸ਼ਨ ਜੀ ਦਾ ਉੱਤਰਾਧਿਕਾਰੀ ਕੌਣ ਸੀ? ਗੁਰੂ ਤੇਗ ਬਹਾਦਰ। ਗੁਰੂ ਹਰਕ੍ਰਿਸ਼ਨ ਜੀ ਦਾ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਔਰੰਗਜ਼ੇਬ। ਤਾਂ ਇਸ ਦੇ ਨਾਲ ਹੀ ਸਾਡਾ ਜਿਹੜਾ ਇਹ ਕੁਐਸਚਨ, ਇਹ ਟੌਪਿਕ ਹੈ ਜਿਹੜਾ ਖਤਮ ਹੁੰਦਾ ਏ। ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। Okay, thanks.